ਜੈ ਭੀਮ ਦੋਸਤੋ, ਮੈਂ engineer Hardip Singh Chumber, EQUALITY AND JUSTICE Patiala online paper ਅਤੇ ਯੂਟਿਊਬ ਚੈਨਲ ਪਟਿਆਲਾ ਤੋਂ ਖਬਰ ਲੈ ਕੇ ਹਾਜ਼ਰ ਹੋਇਆ ਹਾਂ। ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਸਰਦਾਰ Chamkaur Singh ਵੀਰ ਦਾ ਕਹਿਣਾ ਹੈ ਕਿ ਕਾਂਗਰਸ ਸ਼ੁਰੂ ਤੋਂ ਹੀ ਦਲਿਤਾਂ, ਪਛੜੇ ਵਰਗਾਂ ਦੀ ਵਿਰੋਧੀ ਹੈ। ਹੁਣ ਅਸੀਂ ਖਬਰ ਦੇ ਵਿਸਥਾਰ ਦੀ ਗੱਲ ਕਰਦੇ ਹਾਂ। ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦੀ ਮੀਟਿੰਗ ਸਰਦਾਰ ਸਤਗੁਰੂ ਸਿੰਘ ਕੌਰੀਆ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ ਰੈਸਟ ਹਾਊਸ ਸੰਗਰੂਰ ਵਿਖੇ ਐਮਰਜੈਂਸੀ ਮੀਟਿੰਗ ਹੋਈ, ਜਿਸ ਵਿੱਚ ਸ੍ਰੀ Chamkaur Singh ਵੀਰ, ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ ਵਿਸ਼ੇਸ਼ ਤੌਰ ਤੇ ਪੁੱਜੇ। ਮੀਟਿੰਗ ਵਿੱਚ ਜਿੱਥੇ ਸੰਗਠਨ ਨੂੰ ਮਜ਼ਬੂਤ ਕਰਨ ਸੰਬੰਧੀ ਸਮੀਖਿਆ ਮੀਟਿੰਗ ਹੋਈ, ਉੱਥੇ ਮੀਟਿੰਗ ਉਪਰੰਤ Chamkaur Singh ਵੀਰ ਨੇ ਬੋਲਦਿਆਂ ਕਿਹਾ ਕਿ ਕਾਂਗਰਸ ਪਾਰਟੀ ਸ਼ੁਰੂ ਤੋਂ ਹੀ ਦਲਿਤਾਂ, ਪਛੜੇ ਵਰਗਾਂ ਦੇ ਖਿਲਾਫ ਰਹੀ ਹੈ। ਜਿਵੇਂ ਕਿ ਕਾਂਗਰਸ ਜਮਾਤ ਗਰੀਬਾਂ ਨੂੰ ਵੋਟ ਦਾ ਅਧਿਕਾਰ ਦੇਣਾ ਨਹੀਂ ਸੀ ਚਾਹੁੰਦੀ, ਇਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਨਹੀਂ ਚਾਹੁੰਦੀ, ਸਾਰੇ ਇਸਤਰੀ ਵਰਗ ਨੂੰ ਕੋਈ ਮਰਦਾਂ ਦੇ ਬਰਾਬਰ ਅਧਿਕਾਰ ਬਰਾਬਰ ਦੇਣਾ ਨਹੀਂ ਸੀ ਚਾਹੁੰਦੀ। ਕਾਂਗਰਸ ਨੇ ਅੰਬੇਡਕਰਵਾਦ ਨੂੰ ਢਾਹ ਲਾਉਣ ਲਈ ਜਗਜੀਵਨ ਰਾਮ ਤਿਆਰ ਕੀਤਾ। ਬਾਬਾ ਸਾਹਿਬ ਅੰਬੇਡਕਰ ਜੀ ਦੇ ਪੀਏ ਨੂੰ ਉਹਨਾਂ ਦੇ ਬਰਾਬਰ ਚੋਣਾਂ ਵਿੱਚ ਖੜਾ ਕਰਕੇ ਅੰਬੇਡਕਰ ਸਾਹਿਬ ਨੂੰ ਕਰਾਉਣ ਦਾ ਕੰਮ ਕੀਤਾ। ਸਾਲ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹੋਏ ਵੀਰ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਵਿੱਚ ਕਾਂਗਰਸ ਦੁਆਰਾ ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਸਾਰੇ ਸੰਸਾਰ ਦੇ ਸਿੱਖਾਂ ਦਾ ਮੱਕਾ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਜਿਨ੍ਹਾਂ ਨੂੰ ਹਾਲੇ ਤੀਕ ਇਨਸਾਫ ਨਹੀਂ ਮਿਲਿਆ। ਉਸ ਨੇ ਅੱਗੇ ਕਿਹਾ ਕਿ ਜਦੋਂ ਦੋ ਹਜ਼ਾਰ ਬਾਈ ਵਿੱਚ ਕਾਂਗਰਸ ਹਾਰ ਗਈ ਤਾਂ ਚਰਨਜੀਤ ਸਿੰਘ ਚੰਨੀ ਬਾਰੇ ਸੁਨੀਲ ਜਾਖੜ ਨੇ ਕਿਹਾ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਹਾਉਣ ਕਾਰਨ ਕਾਂਗਰਸ ਹਾਰੀ ਹੈ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਦੋਂ ਵਲੈਤੀ ਘੋੜਿਆਂ ਦੀ ਬਜਾਏ ਦੇਸੀ ਟੱਟੂਆਂ ਤੋਂ ਕੰਮ ਲਿਆ ਜਾਵੇ ਤਾਂ ਪਾਰਟੀ ਹਾਰੇਗੀ ਹੀ। ਐਸਸੀ ਵਰਗ ਦੇ ਕਾਂਗਰਸੀ ਨੇਤਾ ਸ਼ਮਸ਼ੇਰ ਸਿੰਘ ਦੂਲੋ ਨੇ ਕਿਹਾ ਸੀ ਕਿ ਸਾਡੇ ਨਾਲ ਕਾਂਗਰਸ ਵਿੱਚ ਸੀਰੀਆ ਵਾਲਾ ਵਿਵਹਾਰ ਹੋ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਆਪ ਦਾ ਵਿਧਾਇਕ ਸਰ ਮਨਵਿੰਦਰ ਸਿੰਘ ਵਿਧਾਇਕ ਪਾਇਲ ਵਿਧਾਨ ਸਭਾ ਵਿੱਚ ਪਿੱਟ ਰਿਹਾ ਹੈ ਕਿ ਮੈਨੂੰ ਕਾਂਗਰਸ ਦੇ ਵਿਧਾਇਕ ਬਾਵਾ ਹੈਨਰੀ ਨੇ ਗਾਲਾਂ ਕੱਢੀਆਂ ਹਨ, ਪਰ ਮੇਰੇ ਨਾਲ ਆਮ ਆਦਮੀ ਪਾਰਟੀ ਦਾ ਕੁਲਦੀਪ ਸਿੰਘ ਧਾਲੀਵਾਲ ਤੋਂ ਬਿਨਾਂ ਕੋਈ ਨਹੀਂ ਖੜਿਆ। ਗਿਆਸਪੁਰੀਆ ਨੇ ਕਿਹਾ ਕਿ ਇਹ ਗਾਲਾਂ ਕਿਸੇ ਉੱਚ ਵਰਗ ਦੇ ਐਮ ਐਲ ਏ ਨੂੰ ਦਿੱਤੀਆਂ ਹੁੰਦੀਆਂ ਤਾਂ ਸਪੀਕਰ ਵੱਲੋਂ ਤੇ ਮੁੱਖ ਮੰਤਰੀ ਵੱਲੋਂ ਕਾਰਵਾਈ ਹੁੰਦੀ, ਪਰ ਮੈਨੂੰ ਇਨਸਾਫ ਨਹੀਂ ਮਿਲਿਆ। ਇਸ ਤੋਂ ਅੱਗੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਆਗੂ ਨੇ ਜਿੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਵਿਰੋਧਤਾ ਕੀਤੀ ਅਤੇ ਮਨਜਿੰਦਰ ਸਿੰਘ ਗਿਆਸਪੁਰਾ ਵਿਧਾਇਕ ਪਾਇਲ ਨਾਲ ਹਮਦਰਦੀ ਜ਼ਾਹਿਰ ਕੀਤੀ, ਉੱਥੇ ਉਹਨਾਂ ਐਸਸੀ ਅਤੇ ਬੀਸੀ ਵਰਗ ਦੇ ਦੂਸਰੀਆਂ ਪਾਰਟੀਆਂ ਵਿੱਚ ਬੈਠੇ ਵਿਧਾਇਕਾਂ ਤੇ ਮੰਤਰੀਆਂ ਨੂੰ ਸਲਾਹ ਦਿੱਤੀ ਕਿ ਜਦੋਂ ਇਹਨਾਂ ਪਾਰਟੀਆਂ ਵਿੱਚ ਤੁਹਾਡਾ ਮਾਣ ਸਨਮਾਨ ਨਹੀਂ ਹੈ, ਤਾਂ ਤੁਹਾਨੂੰ ਆਪਣੇ ਘਰ ਬਸਪਾ ਵਿੱਚ ਆ ਜਾਣਾ ਚਾਹੀਦਾ ਹੈ, ਤਾਂ ਤੁਹਾਡਾ ਮਾਣ ਸਨਮਾਨ ਬਹਾਲ ਰਹੇ। ਇਸ ਸਮੇਂ ਨਿਰਮਲ ਸਿੰਘ ਮੱਟੂ, ਡਾ ਮਿੱਠੂ ਸਿੰਘ, ਹਰਮੇਲ ਸਿੰਘ ਬਲਦ ਕਲਾਂ, ਗੁਰਮੇਲ ਸਿੰਘ ਰੰਗੀਲਾ, ਪੋਲਾ ਸਿੰਘ ਧਰਮਗੜ੍ਹ, ਰਾਮਪਾਲ ਸਿੰਘ ਮਹਿਲਾ, ਡਾ ਰਾਜਕੁਮਾਰ, ਨਿਰਮਲ ਸਿੰਘ ਬੰਟੀ, ਹਾਕਮ ਸਿੰਘ ਪਗੀਰਾ, ਰਾਮ ਲਾਲ, ਹਰੀ ਕ੍ਰਿਸ਼ਨ, ਲਖਵਿੰਦਰ ਸਿੰਘ, ਪੰਮਾ ਸਿੰਘ, ਮੇਘ ਸਿੰਘ, ਜਗਸੀਰ ਸਿੰਘ, ਬਲਵਿੰਦਰ ਸਿੰਘ, Chamkaur Singh, ਆਤਮਾ ਸਿੰਘ ਆਦਿ ਮੌਜੂਦ ਸਨ। ਤੁਸੀਂ ਦੇਖਦੇ ਰਹੋ EQUALITY AND JUSTICE Patiala online paper ਅਤੇ EQUALITY AND JUSTICE Patiala YouTube channel. ਸਾਡਾ ਮੋਬਾਈਲ ਨੰਬਰ ਨੌਂ ਚਾਰ ਛੇ ਤਿੰਨ ਛੇ ਜ਼ੀਰੋ ਇੱਕ ਛੇ ਇੱਕ ਛੇ ਤੇ ਸੰਪਰਕ ਕਰਨ ਅਤੇ ਸਹਿਯੋਗ ਕਰਨ ਲਈ ਨੋਟ ਕਰੋ ਜੀ। ਹੁਣ ਮੈਨੂੰ ਇੰਜੀਨੀਅਰ Hardip Singh Chumber ਨੂੰ ਇਜਾਜ਼ਤ ਦੇਵੋ ਜੀ।